ਸ਼੍ਰੋਮਣੀ ਅਕਾਲੀ ਦਲ ਦੇ ਪਾਰਲੀਮੈਂਟਰੀ ਬੋਰਡ ਦੀ ਔਰ ਜਿਹੜੇ ਸਾਡੇ ਪਾਰਟੀ ਦੀਆਂ ਜਥੇਬੰਦਕ ਚੋਣਾਂ ਦੇ ਸਾਰੇ ਅਬਜ਼ਰਵਰ ਸਾਹਿਬਾਨ ਜਿਹੜੇ ਡਿਊਟੀਆਂ ਕਰ ਰਹੇ ਆ, ਸਾਰਿਆਂ ਦੀ ਅੱਜ ਜਿਹੜੀ ਆ ਸਾਂਝੀ ਮੀਟਿੰਗ ਹੋਈ ਹੈ। ਔਰ ਮੀਟਿੰਗ ਦੇ ਵਿੱਚ ਇੱਕ ਤਾਂ ਜਿਹੜੇ ਚੋਣ ਅਬਜ਼ਰਵਰ ਸਾਹਿਬਾਨ ਹੈ, ਕਿਉਂਕਿ ਕਾਫੀ ਤਾਂ ਸਾਡੇ ਪੁਰਾਣੇ ਤਜਰਬੇਕਾਰ ਸਾਥੀ ਹੈ, ਕੁਝ ਨੌਜਵਾਨ ਆਗੂਆਂ ਨੂੰ ਵੀ ਡਿਊਟੀਆਂ ਮਿਲੀਆਂ ਹੋਈਆਂ, ਤੇ ਸਾਰੀ ਜਿਹੜੀ ਚੋਣ ਪ੍ਰਕਿਰਿਆ ਹਦਾਇਤਾਂ, ਕਿਉਂਕਿ ਦੋ ਜਿਹੜੀ ਹੈਗੀ ਹੈ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਜਿਹੜੀ ਹੈ, ਦੋ ਅਪ੍ਰੈਲ ਤੋਂ ਛੇ ਅਪ੍ਰੈਲ ਤੱਕ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸਰਕਲ ਡੈਲੀਗੇਟ ਸਾਹਿਬਾਨ ਚੁਣੇ ਗਏ ਆ, ਉਹਨਾਂ ਦਾ ਸਨਮਾਨ ਵੀ ਹੋਣਾ ਔਰ ਨਾਲ ਦੀ ਨਾਲ ਹੀ ਜ਼ਿਲ੍ਹਾ ਡੈਲੀਗੇਟ ਸਾਹਿਬਾਨ ਤੇ ਜਿਹੜੇ ਸੂਬੇ ਦੇ ਡੈਲੀਗੇਟ ਬਣਨੇ ਆ, ਉਹਨਾਂ ਦੀ ਚੋਣ ਵੀ ਹੋਣੀ ਹੈ। ਸੋ ਜਿਹੜੀ ਭਰਤੀ ਸਾਡੀ ਹੁਣ ਤੱਕ ਸਾਰੀ ਛੱਬੀ ਲੱਖ ਦੇ ਕਰੀਬ ਪਹੁੰਚ ਗਈ ਹੈ, ਉਹ ਜਿਹੜੀਆਂ ਸਰਕਲ ਵਾਈਜ਼ ਲਿਸਟਾਂ ਸਾਡੇ ਕੋਲੇ ਸਬਮਿਟ ਹੁੰਦੀਆਂ ਭਰਤੀਕਰਤਾ ਵੱਲੋਂ, ਉਹ ਅੱਜ ਸਾਰੀਆਂ ਲਿਸਟਾਂ ਅਸੀਂ ਫਾਈਲਾਂ ਪੂਰੀਆਂ ਬਣਾ ਕੇ ਸਰਕਲ ਵਾਈਜ਼ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ ਹੈ ਕਿ ਸਾਰੇ ਸੀਨੀਅਰ ਲੀਡਰ ਸਾਹਿਬਾਨ ਆਪੋ ਆਪਣੀਆਂ ਫਾਈਲਾਂ ਜ਼ਿਲ੍ਹੇ ਦੀਆਂ ਲੈ ਕੇ ਗਏ ਆ। ਔਰ ਦੋ ਤੋਂ ਛੇ ਤਰੀਕ ਤੱਕ ਸਾਰੀਆਂ ਜ਼ਿਲ੍ਹਾ ਡੈਲੀਗੇਟ ਤੇ ਸੂਬਾ ਡੈਲੀਗੇਟ ਦੀਆਂ ਚੋਣਾਂ ਹੋਣਗੀਆਂ ਤੇ ਸੱਤ ਤਰੀਕ ਤੱਕ ਇਹ ਸਾਰੀ ਚੋਣ ਪ੍ਰਕਿਰਿਆ ਮੁਕੰਮਲ ਕਰਕੇ ਤੇ ਜਿਹੜੀ ਲਿਸਟ ਹੈ ਡੈਲੀਗੇਟਾਂ ਦੀ, ਇਹ ਪਾਰਟੀ ਦੇ ਮੁੱਖ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਉਣਗੇ। ਫਿਰ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਜਿਹੜੀ ਅਗਲੀ ਕਾਰਵਾਈ ਹੈ, ਉਹ ਸਾਰੀ ਭਰਤੀ ਦੀ ਜਿਹੜੀ ਡੈਲੀਗੇਟ ਬਣੇ ਆ ਉਹਦੀ ਪ੍ਰਵਾਨਗੀ, ਅੱਗੋਂ ਫਿਰ ਜਿਹੜਾ ਡੈਲੀਗੇਟ ਇਜਲਾਸ ਬੁਲਾਉਣਾ, ਉਹ ਕਾਰਵਾਈ ਉਸ ਤੋਂ ਬਾਅਦ ਸ਼ੁਰੂ ਕਰਾਂਗੇ। ਦੂਜੀ ਇੱਕ ਕੱਲ੍ਹ ਬਹੁਤ ਹੀ ਦੁਖਦਾਈ ਔਰ ਬਹੁਤ ਹੀ ਹਿਰਦੇ ਵੇਦਕ ਘਟਨਾ ਕੱਲ੍ਹ ਫਿਲੌਰ ਦੇ ਵਿੱਚ ਘਟੀ ਹੈ, ਜਿੱਥੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਜਿਹੜਾ ਬੁੱਤ ਇੱਕ ਜਗ੍ਹਾ ਤੇ ਲੱਗਿਆ ਹੋਇਆ, ਉਹਦੇ ਬਾਹਰ ਜਿਹੜੇ ਆ ਕੁਝ ਨਾਅਰੇ ਲਿਖੇ ਗਏ ਔਰ ਫਿਰ ਇੱਕ ਵੀਡੀਓ ਵਿਦੇਸ਼ ਦੇ ਵਿੱਚੋਂ ਪਾਈ ਗਈ, ਜਿਹਦੇ ਵਿੱਚ ਬਾਬਾ ਸਾਹਿਬ ਬਾਰੇ ਬਹੁਤ ਅਪਮਾਨਿਤ ਭਰੀਆਂ ਟਿੱਪਣੀਆਂ ਜਿਹੜੀਆਂ ਉਹ ਕੀਤੀਆਂ ਗਈਆਂ, ਜਿਹਦੇ ਨਾਲ ਮੈਂ ਸਮਝਦਾ ਕਿ ਸਾਰੇ ਦੇਸ਼ ਵਾਸੀਆਂ ਦੇ ਮਨ ਨੂੰ ਬਹੁਤ ਗਹਿਰੀ ਸੱਟ ਵੱਜੀ ਹੈ। ਇਹ ਬੜੀ ਘਿਨਾਉਣੀ ਹਰਕਤ ਹੈ। ਪਹਿਲਾਂ ਛੱਬੀ ਜਨਵਰੀ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਈ ਸੀ, ਜਦੋਂ ਹਥੌੜਾ ਲੈ ਕੇ ਇੱਕ ਵਿਅਕਤੀ ਉਹਨਾਂ ਦੇ ਬੁੱਤ ਦੇ ਉੱਤੇ ਚੜ੍ਹ ਗਿਆ ਸੀ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ। ਇਸ ਤਰ੍ਹਾਂ ਹੋਰ ਵੀ ਕੁਝ ਥਾਵਾਂ ਦੇ ਉੱਤੇ ਹੋਈਆਂ। ਔਰ ਇਹ ਮੈਂ ਸਮਝਦਾ ਕਿ ਸਮਾਜ ਨੂੰ ਵੰਡਣ ਵਾਸਤੇ, ਵੰਡੀਆਂ ਪਾਉਣ ਵਾਸਤੇ ਔਰ ਜਿਹੜੀ ਨਫ਼ਰਤ ਹੈ ਲੋਕਾਂ ਦੇ ਵਿੱਚ ਭਰਨ ਵਾਸਤੇ ਇਹ ਜਿਹੜੀ ਬੜੀ ਇੱਕ ਡੀਪ ਰੂਟਡ ਕਨਸਪੀਰੇਸੀ ਹੈ ਕਿ ਕਿਸੇ ਤਰੀਕੇ ਪੰਜਾਬ ਦੇ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਦੇ ਮਾਹੌਲ ਨੂੰ ਜਿਹੜੀ ਹੈ ਉਹ ਅੱਗ ਲਾਈ ਜਾਵੇ। ਇਸ ਕਰਕੇ ਅੱਜ ਦੀ ਇਸ ਮੀਟਿੰਗ ਨੇ ਰੈਜ਼ੋਲੂਸ਼ਨ ਪਾ ਕੇ ਤੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਦੇਸ਼ ਦੇ ਸੰਵਿਧਾਨ ਨੂੰ ਬਣਾਉਣ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਔਰ ਬਹੁਤ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਹੈ, ਜਿਹਨੂੰ ਸਾਰਾ ਦੇਸ਼ ਜਿਹੜਾ ਅਕਨੋਲਜ ਕਰਦਾ ਔਰ ਉਹਨਾਂ ਦਾ ਸਨਮਾਨ ਕਰਦਾ, ਹਰ ਵਰਗ ਦੇ ਵਿੱਚ ਉਹਨਾਂ ਦਾ ਸਨਮਾਨ। ਔਰ ਪੰਜਾਬ ਤੇ ਖਾਸ ਕਰਕੇ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਹਮੇਸ਼ਾ ਹੀ ਦਲਿਤ ਵਰਗ ਨੂੰ ਬਹੁਤ ਵੱਡਾ ਮਾਨ ਸਨਮਾਨ ਦੇ ਕੇ, ਜਾਤ ਪਾਤ ਖਤਮ ਕਰਕੇ, ਊਚ ਨੀਚ ਖਤਮ ਕਰਕੇ, ਛੂਆਛਾਤ ਖਤਮ ਕਰਕੇ ਤੇ ਗੁਰੂ ਸਾਹਿਬ ਨੇ ਇੱਕ ਵੱਡਾ ਇਨਕਲਾਬ ਲਿਆਂਦਾ ਸੀ। ਇਸ ਕਰਕੇ ਇਸ ਧਰਤੀ ਦੇ ਉੱਤੇ ਇਹੋ ਜਿਹੀ ਘਟੀਆ ਹਰਕਤ ਹੋਣੀ, ਅਸੀਂ ਇਹਦੀ ਨਿਖੇਧੀ ਵੀ ਕਰਦੇ ਹਾਂ। ਪੰਜਾਬ ਸਰਕਾਰ ਨੂੰ ਵੀ ਤੇ ਦਿੱਲੀ ਦੀ ਬੀਜੇਪੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਵੱਡੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਪੰਜਾਬ ਦੇ ਵਿੱਚ ਰਚੀਆਂ ਜਾਂਦੀਆਂ ਨੇ, ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਸਰਕਾਰਾਂ ਸੁੱਤੀਆਂ ਹੋਈਆਂ ਨੇ ਔਰ ਵਾਰ-ਵਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ, ਇਹ ਬਹੁਤ ਚਿੰਤਾਜਨਕ ਆ। ਇਹ ਜਿਹੜੀ ਡੀਪ ਰੂਟਡ ਕਨਸਪੀਰੇਸੀ ਹੈ, ਇਹਨੂੰ ਜਿਹੜੀ ਆ ਹਾਈ ਲੈਵਲ ਦੀ ਇਨਕੁਆਇਰੀ ਕਰਾ ਕੇ ਤੇ ਜਨਤਕ ਕਰਨਾ ਚਾਹੀਦਾ ਔਰ ਇਹ ਤੇ ਐਕਸ਼ਨ ਲੈਣਾ ਚਾਹੀਦਾ। ਦੂਜਾ ਇੱਕ ਜਿਹੜਾ ਅੱਜ ਦੀ ਸਾਰੀ ਸਾਂਝੀ ਮੀਟਿੰਗ ਦੇ ਵਿੱਚ ਮਤਾ ਹੋਇਆ ਕਿ ਸਰਕਾਰ ਸਿਆਸੀ ਵਿਰੋਧੀਆਂ ਦਾ ਨੁਕਸਾਨ ਕਰਨ ਵਾਸਤੇ, ਉਹਨਾਂ ਦਾ ਜਾਨੀ ਤੌਰ ਤੇ ਵੀ ਨੁਕਸਾਨ ਕਰਨ ਵਾਸਤੇ ਔਰ ਉਹਨਾਂ ਦਾ ਇਮੇਜ ਖਰਾਬ ਕਰਨ ਵਾਸਤੇ ਜਿਹੜਾ ਕਿਸ ਹੱਦ ਤੱਕ ਨੀਵੇਂ ਪੱਧਰ ਤੇ ਜਾ ਰਹੀ ਹੈ, ਉਹਦੀ ਉਦਾਹਰਣ ਹੈ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਪਹਿਲਾਂ ਡਰੱਗਸ ਦੇ ਝੂਠੇ ਕੇਸ ਦੇ ਵਿੱਚ ਉਹਨਾਂ ਨੂੰ ਫਸਾਉਣ ਦੀ ਕੋਈ ਕਸਰ ਸਰਕਾਰ ਨੇ ਨਹੀਂ ਸੀ ਛੱਡੀ। ਕਈ ਡੀਜੀਪੀ ਬਦਲੇ ਗਏ, ਕਈ ਸਿੱਟਾਂ ਬਦਲੀਆਂ ਗਈਆਂ ਤੇ ਹੁਣ ਫੇਰ ਇੱਕ ਸਿੱਟ ਬਦਲੀ ਸੀ ਤੇ ਕੱਲ੍ਹ ਹੋਰ ਇੱਕ ਨਵੀਂ ਸਿੱਟ ਉਸ ਤੋਂ ਬਣ ਗਈ।
ਕਿਉਂਕਿ ਸਿੱਟਾਂ ਵਾਰ-ਵਾਰ ਬਦਲੇ ਜਾਣ ਦਾ ਮਤਲਬ ਹੈ ਕਿ ਜੋ ਸਰਕਾਰ ਦੀ ਮਨਸ਼ਾ ਹੈ, ਜੋ ਸਰਕਾਰ ਕਰਾਉਣਾ ਚਾਹੁੰਦੀ ਹੈ, ਉਹ ਜੇ ਅਫਸਰ ਕੋਈ ਨਹੀਂ ਕਰਦਾ ਤੇ ਫਿਰ ਉਹਨੂੰ ਉਹਦੇ ਚੋਂ ਬਾਹਰ ਕੱਢ ਕੇ ਨਵਾਂ ਮਨ ਮਰਜ਼ੀ ਦਾ ਅਫਸਰ ਲਿਆਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਂਦੀ ਆ, ਔਰ ਕਿੰਨੀਆਂ ਸਿੱਟਾਂ ਬਦਲ ਗਈਆਂ। ਇਸ ਕਰਕੇ ਇਹ ਜਿਹੜੀ ਇਸ ਤਰੀਕੇ ਬਦਲਾ ਲਓ ਨੀਤੀ ਤਹਿਤ ਜਿਹੜਾ ਸਿਆਸੀ ਵਿਰੋਧੀਆਂ ਨੂੰ ਇਸ ਤਰੀਕੇ ਜਿਹੜੀ ਇਸ ਤਰ੍ਹਾਂ ਝੂਠੇ ਕੇਸਾਂ ਦੇ ਵਿੱਚ ਫਸਾਉਣ ਦੀਆਂ ਕੋਸ਼ਿਸ਼ ਕੀਤੀਆਂ ਜਾ ਰਹੀਆਂ, ਕਿਉਂਕਿ ਕੇਜਰੀਵਾਲ ਨੂੰ ਲੱਗਦਾ ਕਿ ਜਿਹੜਾ ਚੋਣਾਂ ਵੇਲੇ ਮੈਂ ਝੂਠੇ ਉਹਨਾਂ ਤੇ ਇਲਜ਼ਾਮ ਲਾਏ ਸੀ, ਮੈਨੂੰ ਮਾਫੀ ਮੰਗਣੀ ਪਈ ਸੀ। ਉਹਦੇ ਦਿਲ ਤੇ ਕਿਤੇ ਨਾ ਕਿਤੇ ਸੱਟ ਵੱਜੀ ਹੈ ਕਿ ਮੈਂ ਬਹੁਤ ਝੂਠਾ ਸਾਬਤ ਹੋ ਗਿਆ ਸੀ ਲੋਕਾਂ ਦੇ ਵਿੱਚ, ਜਦੋਂ ਅਖਬਾਰਾਂ ਦੇ ਪਹਿਲੇ ਪੰਨੇ ਤੇ ਮੇਰਾ ਮਾਫੀਨਾਮਾ ਜਿਹੜਾ ਅਦਾਲਤ ਵਿੱਚ ਲਿਖ ਕੇ ਦਿੱਤਾ ਸੀ ਉਹ ਛਪਿਆ ਸੀ। ਇਸ ਕਰਕੇ ਹੁਣ ਫਿਰ ਹਥਿਆ ਘਟੀਆ ਹੱਥਕੰਡੇ ਜਿਹੜੇ ਆ ਕੇਜਰੀਵਾਲ ਤੇ ਉਹਦੀ ਟੀਮ ਵੱਲੋਂ ਜਿਹੜੇ ਆ ਉਹ ਵਰਤੇ ਜਾ ਰਹੇ ਆ, ਜਿਹਦੇ ਚ ਭਗਵੰਤ ਮਾਨ ਵੀ ਸ਼ਾਮਲ ਆ, ਬਾਕੀ ਸਰਕਾਰ ਵੀ ਸ਼ਾਮਲ ਆ। ਪਰ ਇਹ ਗੱਲਾਂ ਬਹੁਤ ਮਾੜੀਆਂ ਨੇ। ਤੇ ਹੁਣ ਅਗਲੀ ਗੱਲ ਉਸ ਤੋਂ ਵੀ ਅੱਗੇ ਆ ਕਿ ਉਹਨਾਂ ਦੀ ਸਿਕਿਉਰਿਟੀ ਵਿਡਰਾ ਕਰ ਲਈ ਗਈ। ਅੱਗੇ ਦੇਖੋ, ਸਿੱਧੂ ਮੂਸੇਵਾਲੇ ਦਾ ਨੁਕਸਾਨ ਕਿੱਡਾ ਵੱਡਾ ਪੰਜਾਬ ਨੂੰ ਹੋ ਗਿਆ। ਕਾਰਨ ਕੀ ਸੀ ਕਿ ਬਦਲਾਖੋਰੀ ਤਹਿਤ ਉਹਦੀ ਵੀ ਸੁਰੱਖਿਆ ਵਾਪਸ ਕੀਤੀ ਗਈ ਸੀ, ਇੱਕ ਸਾਜ਼ਿਸ਼ ਰਚੀ ਗਈ ਸੀ। ਹੋਰ ਵੀ ਸਿਆਸੀ ਵਿਰੋਧੀਆਂ ਦੀਆਂ ਸਿਕਿਉਰਟੀਆਂ ਲਗਾਤਾਰ ਸਰਕਾਰ ਇਸੇ ਤਰ੍ਹਾਂ ਹੀ ਵਿਡਰਾ ਕਰਕੇ ਤੇ ਉਹਨਾਂ ਦੀ ਜ਼ਬਾਨ ਜਿਹੜੀ ਆ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਹੁਣ ਜਿਸ ਤਰੀਕੇ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਉੱਤੇ ਇਦਾਂ ਦੀ ਸੁਰੱਖਿਆ ਵਾਪਸ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ, ਇਹ ਮੈਂ ਸਮਝਦਾ ਬਹੁਤ ਹੀ ਅਣਮਨੁੱਖੀ ਵਰਤਾਅ ਹੈ ਸਰਕਾਰ ਦਾ। ਇਲੀਗਲ ਵੀ ਹੈ, ਅਨਕਨਸਟੀਟਿਊਸ਼ਨਲ ਵੀ ਹੈ, ਗੈਰ ਜ਼ਿੰਮੇਵਾਰਾਨਾ ਵੀ। ਔਰ ਇਹ ਸਰਕਾਰ ਨੂੰ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਪਹਿਲਾਂ ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ ਦੇ ਨਾਲ ਜੇ ਸਮਝੌਤਾ ਕੀਤਾ ਗਿਆ ਤੇ ਕਿੱਡਾ ਵੱਡਾ ਹਾਦਸਾ ਹੋਣ ਲੱਗਿਆ ਸੀ, ਉਹ ਗੁਰੂ ਮਹਾਰਾਜ ਨੇ ਹੱਥ ਰੱਖ ਰੱਖਿਆ। ਤੇ ਹੁਣ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਪਿੱਛੇ ਹੱਥ ਧੋ ਕੇ ਪੈ ਗਏ। ਇਸ ਲਈ ਅਸੀਂ ਅੱਜ ਰੈਜ਼ੋਲੂਸ਼ਨ ਪਾਸ ਕਰਕੇ, ਆ ਮੇਰੇ ਨਾਲ ਅਰਸ਼ਦੀਪ ਸਿੰਘ ਕਲੇਰ ਬੈਠੇ ਆ, ਜੇ ਇਹਨਾਂ ਨੇ ਪਾਰਟੀ ਦਾ ਪੱਖ ਰੱਖਿਆ ਤੇ ਮੰਡੀ ਬੋਰਡ ਦੇ ਜਿਹੜੇ ਇੰਜੀਨੀਅਰ ਇਨ ਚੀਫ ਆ ਜਤਿੰਦਰ ਸਿੰਘ ਭੰਗੂ, ਉਹਦੀਆਂ ਧਮਕੀਆਂ ਸ਼ੁਰੂ ਹੋ ਗਈਆਂ ਆਉਣੀਆਂ ਕਿ ਸਿੱਧਾ ਜਾਨੋਂ ਮਾਰ ਦਿਆਂਗੇ। ਉਹਦੀ ਵੀ ਅਸੀਂ ਜਿਹੜੀ ਆ ਡੀਜੀਪੀ ਸਾਹਿਬ ਨੂੰ ਮਿਲ ਕੇ ਸ਼ਿਕਾਇਤ ਦਿੱਤੀ ਹੈ, ਹਾਲੇ ਉੱਥੇ ਵੀ ਇਨਸਾਫ ਦੀ ਅਸੀਂ ਇੰਤਜ਼ਾਰ ਜਿਹੜੀ ਆ ਉਹ ਕਰ ਰਹੇ ਹਾਂ। ਪਰ ਇਹ ਜਿਹੜਾ ਅੱਜ ਦੀ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਸਰਦਾਰ ਅਰਸ਼ਦੀਪ ਸਿੰਘ ਕਲੇਰ ਦੇ ਨਾਲ ਵੀ ਸਾਰੀ ਪਾਰਟੀ ਚਟਾਨ ਵਾਂਗੂ ਖੜੀ ਹੈ ਕਿ ਜੋ ਕੁਛ ਇਹ ਜਿਹੜਾ ਇਹਨਾਂ ਦੇ ਬਾਰੇ ਚ ਕਿਹਾ ਗਿਆ ਉਹਨੂੰ ਅਸੀਂ ਨਿਖੇਧੀ ਵੀ ਕੀਤੀ ਹੈ, ਔਰ ਸਾਰੀ ਪਾਰਟੀ ਨੇ ਸਰਕਾਰ ਨੂੰ ਕਿਹਾ ਕਿ ਜਿੰਨੀ ਦੇਰ ਤੱਕ ਸਰਦਾਰ ਅਰਸ਼ਦੀਪ ਸਿੰਘ ਕਲੇਰ ਨੂੰ ਇਨਸਾਫ ਨਹੀਂ ਮਿਲਦਾ, ਪਾਰਟੀ ਚਟਾਨ ਦੀ ਤਰ੍ਹਾਂ ਸਰਦਾਰ ਅਰਸ਼ਦੀਪ ਸਿੰਘ ਕਲੇਰ ਦੇ ਨਾਲ ਖੜੀ ਰਹੇਗੀ। ਕਿਉਂਕਿ ਉਹਨਾਂ ਕੋਈ ਜਾਤੀ ਅਟੈਕ ਨਹੀਂ ਕਿਸੇ ਕਿਸੇ ਨੇ ਕੀਤਾ, ਪਾਰਟੀ ਦਾ ਪੱਖ ਰੱਖਿਆ ਸੀ, ਇੱਕ ਜਾਇਜ਼ ਗੱਲ ਕੀਤੀ ਸੀ। ਪਰ ਇਸ ਤਰ੍ਹਾਂ ਦੇ ਜਿਹੜੀਆਂ ਧਮਕੀਆਂ ਪਾਰਟੀ ਦੇ ਲੀਡਰਾਂ ਨੂੰ ਦੇਣਾ, ਇਹ ਧਮਕੀਆਂ ਨਾ ਤਾਂ ਪਾਰਟੀ ਦੇ ਲੀਡਰਾਂ ਨੂੰ ਇਦਾਂ ਚੁੱਪ ਕਰਾ ਸਕਦੀਆਂ ਤੇ ਇਹ ਸਰਕਾਰ ਵੀ ਭਾਵੇਂ ਸੋਚ ਲਵੇ ਜਾਂ ਇਹਦੇ ਜਿਹੜੇ ਇਹੋ ਜਿਹੇ ਅਫਸਰ ਨੇ, ਇਦਾਂ ਦੀਆਂ ਗੱਲਾਂ ਤੋਂ ਜਿਹੜਾ ਸਰਕਾਰ ਨੂੰ ਗੁਰੇਜ਼ ਕਰਨਾ ਚਾਹੀਦਾ। ਇੱਕ ਅੱਜ ਦੀ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਨੇ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਸਾਂਠਗੰਢ ਕਰਕੇ, ਮਿਲੀ ਭੁਗਤ ਕਰਕੇ, ਜਿਹੜਾ ਵਿਧਾਨ ਸਭਾ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦਾ ਵਿਧੀ ਵਿਧਾਨ ਬਣਾਉਣ ਦਾ ਜਿਹੜਾ ਉੱਤੇ ਤਜਵੀਜ਼ ਰੱਖੀ ਹੈ, ਸਰਕਾਰ ਤੋਂ ਮੰਗ ਰੱਖੀ ਹੈ, ਉਹਦੀ ਅੱਜ ਦੀ ਜਿਹੜੀ ਸਾਰੀ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਦੀ, ਉਹਦੀ ਸਖਤ ਲਫ਼ਜ਼ਾਂ ਦੇ ਵਿੱਚ ਨਿਖੇਧੀ ਕੀਤੀ ਗਈ ਕਿ ਇਹ ਦੇਖੋ ਕਿੱਥੇ ਹਾਲਾਤ ਪਹੁੰਚ ਗਏ ਕਿ ਇਹ ਲੋਕ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਰਹੇ ਆ, ਉਹਨਾਂ ਦੇ ਨਾਂ ਤੇ ਕਮੇਟੀਆਂ ਆਪਣੇ ਆਪ ਬਣਾਈ ਫਿਰਦੇ ਆ। ਤੇ ਦਿਲ ਕੀ ਹੈ ਇਹਨਾਂ ਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਸਾਰੀ ਦੁਨੀਆ ਦੇ ਵਿੱਚ ਜਿਹੜਾ ਸਿੱਖਾਂ ਨੂੰ ਸੇਧ ਦੇ ਰਿਹਾ, ਤੇ ਮੰਗ ਕੀ ਕਰ ਰਿਹਾ ਮਨਪ੍ਰੀਤ ਸਿੰਘ ਅਯਾਲੀ ਤੇ ਉਧਰ ਆਮ ਆਦਮੀ ਪਾਰਟੀ ਦਾ ਮੰਤਰੀ ਜਿਹੜਾ ਰਵਜੋਤ ਸਿੰਘ ਬੈਂਸ ਮੰਗ ਕੀ ਕਰ ਰਿਹਾ ਕਿ ਵਿਧਾਨ ਸਭਾ ਵਿਧੀ ਵਿਧਾਨ ਬਣਾਵੇ ਅਕਾਲ ਤਖਤ ਸਾਹਿਬ ਦਾ। ਹੁਣ ਦੱਸੋ, ਅਕਾਲ ਤਖਤ ਸਾਹਿਬ ਵਿਧਾਨ ਸਭਾ ਤੋਂ ਛੋਟਾ ਹੋ ਗਿਆ? ਔਰ ਮਨਪ੍ਰੀਤ ਸਿੰਘ ਅਯਾਲੀ ਜਿਹੜਾ ਉਹਦੇ ਵਿੱਚ ਜਿਹੜਾ ਉੱਤੇ ਉੱਠ ਕੇ ਡਿਬੇਟ 'ਚ ਹਿੱਸਾ ਲਵੇ। ਔਰ ਅੱਜ ਵੀ ਸਾਡਾ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਗਿਆ, ਉਹਦੇ ਵਿੱਚ ਸਾਰੇ ਜਿਹੜੇ ਨਾਲ ਉਹਨਾਂ ਦੇ ਮਨਪ੍ਰੀਤ ਅਯਾਲੀ ਦੇ ਸਾਥੀ ਖੜੇ ਆ, ਉਹ ਸਾਰਿਆਂ ਦੇ ਬਾਰੇ ਦੇ ਵਿੱਚ ਜਿਹੜਾ ਅਸੀਂ ਅੱਜ ਫੇਰ ਰੈਜ਼ੋਲੂਸ਼ਨ 'ਚ ਮੰਗ ਕੀਤੀ ਆ ਕਿ ਆਪੋ ਆਪਣੀ ਪੋਜੀਸ਼ਨ ਸਪਸ਼ਟ ਕਰੋ। ਹਾਲੇ ਤੱਕ ਉਹ ਚੁੱਪ ਨੇ, ਤੇ ਜੇ ਉਹ ਚੁੱਪ ਨੇ ਤੇ ਫਿਰ ਸਮਝਿਆ ਜਾਏਗਾ ਕਿ ਉਹ ਸਾਰੇ ਮਨਪ੍ਰੀਤ ਸਿੰਘ ਅਯਾਲੀ ਦੇ ਇਸ ਜਿਹੜੀ ਇਸ਼ੂ ਵਿਧਾਨ ਸਭਾ ਵਿੱਚ ਉਠਾਇਆ ਗਿਆ ਸੀ, ਇਹਦੇ ਹੱਕ ਵਿੱਚ ਨੇ। ਕਿਉਂਕਿ ਉਸ ਦਿਨ ਵੀ ਮੈਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਬੇਨਤੀ ਕੀਤੀ ਸੀ, ਅੱਜ ਸਾਰੀ ਪਾਰਟੀ ਨੇ ਵੀ ਜਿਹੜੇ ਮੀਟਿੰਗ ਦੇ ਵਿੱਚ ਇਹ ਗੱਲ ਕੀਤੀ ਹੈ ਕਿ ਜੇ ਉਹ ਹਾਲੇ ਵੀ ਚੁੱਪ ਨੇ ਤੇ ਇਹਦਾ ਮਤਲਬ ਹੈ ਕਿ ਸਾਰਿਆਂ ਨੇ ਸਹਿਮਤੀ ਦੇ ਨਾਲ ਅਕਾਲ ਤਖਤ ਸਾਹਿਬ ਨੂੰ ਵਿਧਾਨ ਸਭਾ ਦੇ ਅਧੀਨ ਕਰਨ ਦਾ ਜਿਹੜਾ ਮੁੱਦਾ ਉਠਾਇਆ ਸੀ, ਇਹ ਸਾਰੇ ਉਹਦੇ ਵਿੱਚ ਜਿਹੜੇ ਸ਼ਾਮਲ ਸਮਝੇ ਜਾਣਗੇ। ਇਸ ਕਰਕੇ ਅਸੀਂ ਫੇਰ ਰੈਜ਼ੋਲੂਸ਼ਨ ਪਾ ਕੇ ਤੇ ਇਹਨਾਂ ਕੋਲੋਂ ਅਸੀਂ ਮੰਗ ਕੀਤੀ ਹੈ ਕਿ ਇਹ ਜਿਹੜਾ ਸਾਰੀ ਲੀਡਰਸ਼ਿਪ ਜਿਹੜੀ ਹੈ ਉਹ ਇਹਦੀ ਤੇ ਆਪਣੀ ਪੋਜੀਸ਼ਨ ਜਿਹੜੀ ਹੈ ਉਹ ਕਲੀਅਰ ਕਰੇ। ਦੂਸਰੀ ਗੱਲ ਹੈ ਕਿ ਇੱਕ ਇਹ ਸਰਕਾਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ ਪੋਲੂਸ਼ਨ ਦੇ ਬਾਰੇ 'ਚ। ਪਹਿਲਾਂ ਦਿੱਲੀ 'ਚ ਕੇਜਰੀਵਾਲ ਸਾਹਿਬ ਵੀ ਪੋਲੂਸ਼ਨ ਦੇ ਬੜੇ ਵੱਡੇ ਵੱਡੇ ਦਮਗਜੇ ਮਾਰਦੇ ਸੀ ਤੇ ਉੱਥੇ ਤੇ ਕੀ ਹਾਲ ਕਰਕੇ ਆਏ ਆ ਦਿੱਲੀ ਦਾ ਪਤਾ ਹੀ ਹੈ। ਹੁਣ ਪੰਜਾਬ ਦੇ ਵਿੱਚ ਆਏ ਆ ਤੇ ਇੱਥੇ ਪੋਲੂਸ਼ਨ ਦਾ ਹਾਲ ਦਿਨੋਂ ਦਿਨ ਜਿਹੜਾ ਮਾੜਾ ਹੋ ਰਿਹਾ ਆ। ਐਨਵਾਇਰਮੈਂਟ ਦਾ ਦੇਖੋ ਕਿੰਨਾ ਡੈਮੇਜ ਜਿਹੜਾ ਇਹ ਮਾਈਨਿੰਗ ਜਿਹੜੀ ਇਲੀਗਲ ਹੋ ਰਹੀ ਆ ਉਹਦੇ ਨਾਲ ਹੋ ਰਿਹਾ। ਬੁੱਢੇ ਨਾਲੇ ਦਾ, ਦਰਿਆ ਦਾ ਕਿੱਡਾ ਵੱਡਾ ਜ਼ਹਿਰ ਜ਼ਹਿਰੀਲੇ ਪਾਣੀਆਂ ਦਾ ਜਿਹੜਾ ਇਸ਼ੂ ਬਣਿਆ ਹੋਇਆ।
ਤੇ ਉਮੀਦ ਤਾਂ ਸਰਕਾਰ ਤੋਂ ਕੀਤੀ ਜਾਂਦੀ ਹੈ ਕਿ ਕਾਨੂੰਨ ਸਖਤ ਕਰੋਗੇ ਕਿ ਅੱਗੇ ਨਾਲੋਂ ਪ੍ਰਦੂਸ਼ਣ ਵੱਧ ਰਿਹਾ। ਤੇ ਮੈਂ ਤਾਂ ਹੈਰਾਨ ਸੀ ਕਿ ਸੰਤ ਸੀਚੇਵਾਲ ਕਿਵੇਂ ਚੁੱਪ ਰਹਿ ਗਏ, ਕਿਉਂਕਿ ਉਹਨਾਂ ਦਾ ਸਾਰੀ ਜ਼ਿੰਦਗੀ ਜਿਹੜੀ ਆ ਉਹ ਕਾਲੀ ਵੇਈਂ ਨੂੰ ਜਿਹੜਾ ਹੈਗਾ ਉਹ ਸਾਫ਼ ਕਰਨ ਤੇ ਲੱਗ ਗਈ। ਤੇ ਅੱਜ ਉਹਨਾਂ ਦੀ ਸਰਕਾਰ ਜਿਹੜੀ ਹੈ ਸਟੇਟ ਦੇ ਵਿੱਚ, ਉਹਨੇ ਜਿਹੜਾ ਕਾਨੂੰਨ ਪਹਿਲਾਂ ਸਖਤ ਬਣਿਆ ਸੀ, ਜਿਹਦੇ 'ਚ ਸਜ਼ਾ ਦੀ ਪ੍ਰੋਵੀਜ਼ਨ ਸੀ, ਉਹਨੂੰ ਮਾਫ ਕਰਕੇ ਤੇ ਜੁਰਮਾਨੇ ਤੇ ਲਿਆਂਦਾ ਵੀ ਜੇ ਕਿਤੇ ਕੋਈ ਫਸ ਵੀ ਜਾਵੇ ਤੇ ਜੁਰਮਾਨਾ ਦੇ ਕੇ ਛੁੱਟ ਜਾਵੇ। ਤੇ ਇਹਦੇ ਨਾਲ ਪੋਲਿਊਸ਼ਨ ਵਧੇਗਾ, ਉਹਨਾਂ ਦੇ ਹੌਸਲੇ ਵਧਣਗੇ ਕਿ ਉਹਨਾਂ ਦੇ ਹੌਸਲੇ ਘਟਣਗੇ? ਮੈਂ ਤਾਂ ਬਾਬਾ ਸੀਚੇਵਾਲ ਜੀ ਨੂੰ ਪੁੱਛਦਾ ਵੀ ਹੁਣ ਤਾਂ ਇਹੋ ਜਿਹੀ ਸਰਕਾਰ 'ਚ ਕੀ ਬਣ ਕੇ ਰਹੋਗੇ ਤੁਸੀਂ? ਤਾਂ ਉਦੋਂ ਸਰਕਾਰਾਂ ਦੇ ਸਾਹਮਣੇ ਚਟਾਨ ਬਣ ਕੇ ਖੜ ਜਾਂਦੇ ਸੀ, ਚੰਗੀ ਗੱਲ ਸੀ। ਪਰ ਅੱਜ ਤੁਹਾਡੀ ਸਰਕਾਰ ਪੋਲਿਊਸ਼ਨ ਤੇ ਜਿਹੜੀ ਹੈ ਇੰਨੀ ਨਰਮ ਪਈ ਹੈ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਪਬਲਿਕਲੀ ਉਹਨਾਂ ਨੂੰ ਇਸ ਗੱਲ ਤੇ ਸਟੈਂਡ ਲੈਣਾ ਚਾਹੀਦਾ ਕਿ ਜਾਂ ਉਹਨਾਂ ਦੀ ਸਰਕਾਰ ਇਹ ਵਾਪਸ ਲਵੇ ਤੇ ਨਹੀਂ ਤਾਂ ਉਹਨਾਂ ਨੂੰ ਛੱਡ ਦੇਣੀ ਚਾਹੀਦੀ, ਕਿਉਂਕਿ ਛੋਟੀ ਜਿਹੀ ਗੱਲ ਨਹੀਂ ਹੈ ਕਿ ਜਿਸ ਬੰਦੇ ਨੇ ਸਾਰੀ ਉਮਰ ਲਾਈ ਹੋਵੇ ਤੇ ਪੋਲਿਊਸ਼ਨ ਤੇ, ਤੇ ਹੁਣ ਉਹਨਾਂ ਦੇ ਵਿੱਚ ਹੁੰਦਿਆਂ ਹੋਇਆ ਰਾਜ ਸਭਾ ਮੈਂਬਰ, ਉਹਨਾਂ ਦੀ ਸਰਕਾਰ ਜਿਹੜੀ ਇਸ ਤਰ੍ਹਾਂ ਦੇ ਕੰਮ ਕਰੇ। ਇਹ ਕਿਉਂ ਹੋਇਆ? ਇਹ ਬਾਬਾ ਜੀ ਨੂੰ ਸਰਕਾਰ ਤੋਂ ਪੁੱਛਣਾ ਵੀ ਚਾਹੀਦਾ, ਇਹ ਤੇ ਆਪਣਾ ਸਟੈਂਡ ਵੀ ਸਪਸ਼ਟ ਕਰਨਾ ਚਾਹੀਦਾ। ਔਰ ਇੱਕ ਜਿਹੜਾ ਕੇਂਦਰ ਸਰਕਾਰ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਿਹੜਾ ਵਕਫ ਬੋਰਡ ਨੂੰ ਅਮੈਂਡ ਕਰਨ ਦਾ ਜਿਹੜਾ ਕਾਨੂੰਨ ਲਿਆਂਦਾ ਜਾ ਰਿਹਾ, ਉਹਦੀ ਵੀ ਅੱਜ ਦੀ ਮੀਟਿੰਗ ਦੇ ਵਿੱਚ ਉਹਦੇ ਤੇ ਵੱਡੀ ਚਰਚਾ ਕੀਤੀ ਗਈ। ਦੇਖੋ, ਮਿਨੋਰਟੀਜ਼ ਇਸ ਦੇਸ਼ ਦਾ ਜਿਹੜਾ ਗੁਲਦਸਤਾ ਸਾਡਾ, ਉਹਦਾ ਇੱਕ ਅਹਿਮ ਹਿੱਸਾ। ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਸਾਰੇ ਵਰਗਾਂ ਦੇ ਲੋਕ ਰਹਿੰਦੇ ਆ, ਔਰ ਮਿਨੋਰਟੀਜ਼ ਦਾ ਖਾਸ ਤੌਰ ਤੇ ਇੱਕ ਅਹਿਮ ਸਥਾਨ ਹੈ ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ, ਦੇਸ਼ ਨੂੰ ਮਜ਼ਬੂਤੀ ਵਿੱਚ ਲਿਜਾਣ ਵਾਸਤੇ। ਔਰ ਕੇਂਦਰ ਦੀ ਸਰਕਾਰ ਜਿਹੜੀ ਆ, ਪਹਿਲਾਂ ਸਿੱਖ ਇੰਸਟੀਚਿਊਸ਼ਨ ਦੇ ਦੁਆਲੇ ਹੋਈ ਸੀਗੀ ਕਿ ਸਾਡੇ ਹਜੂਰ ਸਾਹਿਬ, ਪਟਨਾ ਸਾਹਿਬ, ਉਹਨਾਂ ਦੇ ਬੋਰਡਾਂ ਦੇ ਵਿੱਚ ਜਿਹੜੀ ਨੋਮੀਨੇਸ਼ਨ ਹੈ ਉਹਦੇ ਨਾਲ ਜਿਹੜੇ ਆ ਉਹ ਜਿਹੜੇ ਆਪਣੇ ਬੰਦੇ ਜਿਹੜੇ ਆ ਉਹਦੇ ਚ ਲਾਉਣੇ ਸ਼ੁਰੂ ਕਰ ਦਿੱਤੇ ਸੀਗੇ। ਜਿਹੜੇ ਬੰਦੇ ਮਰਿਆਦਾ ਦੀਆਂ ਜਿਹੜੀਆਂ ਪੂਰੀਆਂ ਵੀ ਨਹੀਂ ਕਰਦੇ ਸ਼ਰਤਾਂ, ਉਹ ਬੰਦੇ ਲਾਉਣੇ ਸ਼ੁਰੂ ਕਰ ਦਿੱਤੇ ਸੀਗੇ। ਅਸੀਂ ਵੀ ਉਹਦਾ ਵਿਰੋਧ ਹਾਲੇ ਤੱਕ ਕਰਦੇ ਹਾਂ। ਫਿਰ ਦਿੱਲੀ ਦੇ ਵਿੱਚ ਵੀ ਸਰਕਾਰ ਨੇ ਸਾਡੀ ਜਿਹੜੀ ਦਿੱਲੀ ਕਮੇਟੀ ਦੇ ਵਿੱਚ ਧੱਕੇ ਨਾਲ ਕਬਜ਼ਾ ਕਰ ਲਿਆ ਸੀਗਾ। ਪਰ ਹੁਣ ਸਾਡੇ ਮੁਸਲਮ ਭਰਾਵਾਂ ਦੇ ਜਿਹੜੇ ਵੱਡਾ ਇੰਪੋਰਟੈਂਟ ਉਹਨਾਂ ਦੀ ਇੰਸਟੀਚਿਊਸ਼ਨ ਹੈ ਵਕਫ ਬੋਰਡ, ਉਹਦੇ ਕਾਨੂੰਨਾਂ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਜਿਹੜੇ ਫੇਰਬਦਲ ਕਰਕੇ ਤੇ ਨੋਮੀਨੇਸ਼ਨ ਵਾਲੇ ਬੰਦਿਆਂ ਦੀਆਂ ਗਿਣਤੀਆਂ ਵਧਾਈਆਂ ਜਾ ਰਹੀਆਂ ਤੇ ਉਹਨਾਂ ਦੇ ਬੰਦੇ ਦੀਆਂ ਗਿਣਤੀਆਂ ਘਟਾਈਆਂ ਜਾ ਰਹੀਆਂ।
ਇਹ ਮੈਂ ਸਮਝਦਾ ਕਿ ਘੱਟ ਗਿਣਤੀਆਂ ਦੇ ਨਾਲ, ਖਾਸ ਕਰਕੇ ਮੁਸਲਿਮ ਘੱਟ ਗਿਣਤੀ ਦੇ ਨਾਲ ਇੱਕ ਬਹੁਤ ਵੱਡੀ ਬੇਇਨਸਾਫੀ ਹੈ। ਔਰ ਉਸ ਤੋਂ ਵੀ ਵੱਡੀ ਬੇਇਨਸਾਫੀ ਹੈ ਕਿ ਇਹ ਵੀ ਲਿਖਿਆ ਗਿਆ ਕਿ ਨਾਨ ਮੁਸਲਿਮ ਜਿਹੜੇ ਪ੍ਰਪੋਜ਼ ਕੀਤੇ ਗਏ ਆ ਕਿ ਨਾਨ ਮੁਸਲਿਮ ਵੀ ਉਹਦੇ ਮੈਂਬਰ ਬਣ ਸਕਦੇ। ਦੱਸੋ, ਇਹ ਕੋਈ ਕਮਿਊਨਿਟੀ ਕਿੱਦਾਂ ਬਰਦਾਸ਼ਤ ਕਰ ਸਕਦੀ? ਕੋਈ ਵੀ ਧਰਮ ਹੋਵੇ, ਜੇ ਹਿੰਦੂ ਧਰਮ ਹੈ ਤਾਂ ਉਹਦੇ ਧਾਰਮਿਕ ਸਥਾਨ ਹੈ ਤੇ ਉੱਥੇ ਕੁਦਰਤੀ ਗੱਲ ਹੈ ਕਿ ਜਿਹੜੇ ਹਿੰਦੂ ਵੀਰ ਨੇ ਉਹਨਾਂ ਦਾ ਹੱਕ ਹੈ। ਜੇ ਈਸਾਈ ਨੇ ਤੇ ਉੱਥੇ ਉਹਨਾਂ ਦਾ ਹੱਕ ਹੈ, ਜੇ ਮੁਸਲਮਾਨ ਨੇ ਉਹਨਾਂ ਦੇ ਸੰਸਥਾਨ ਨੇ ਉਹਨਾਂ ਦਾ ਹੱਕ ਹੈ, ਜੇ ਸਿੱਖ ਨੇ ਤੇ ਸਿੱਖਾਂ ਦਾ ਹੱਕ ਹੈ, ਇਸੇ ਤਰ੍ਹਾਂ ਬਾਕੀਆਂ ਦਾ। ਤੇ ਇਹ ਕਿੱਦਾਂ ਹੋ ਸਕਦਾ ਕਿ ਤੁਸੀਂ ਹੁਣ ਉਹਨਾਂ ਦੇ ਜਿਹੜੇ ਇੱਕ ਧਾਰਮਿਕ ਨੇਚਰ ਦੀਆਂ ਸੰਸਥਾਵਾਂ ਨੇ, ਜਿਹੜੇ ਉਹਨਾਂ ਦੇ ਧਰਮ ਦੀ ਬਿਹਤਰੀ ਵਾਸਤੇ, ਸਮਾਜ ਦੀ ਬਿਹਤਰੀ ਵਾਸਤੇ ਕੰਮ ਕਰਦੀਆਂ ਨੇ, ਉਹਨਾਂ ਦੇ ਵਿੱਚ ਤੁਸੀਂ ਦੂਜੇ ਧਰਮਾਂ ਦੇ ਲੋਕਾਂ ਨੂੰ ਵਾੜ ਦਿਓ? ਇਹ ਬਹੁਤ ਵੱਡਾ ਖਿਲਵਾੜ ਹੈ। ਇਹਦੇ ਨਾਲ ਮਾਈਨੋਰਿਟੀਜ਼ ਨੂੰ ਮੈਂ ਸਮਝਦਾ ਅਸੁਰੱਖਿਆ ਦੀ ਭਾਵਨਾ ਜਿਹੜੀ ਆ ਉਹ ਉਹਦੇ 'ਚ ਪੈਦਾ ਹੁੰਦੀ ਹੈ। ਇਸ ਕਰਕੇ ਉਹਦਾ ਵੀ ਅੱਜ ਅਸੀਂ ਡਟ ਕੇ ਇਸ ਮੀਟਿੰਗ ਦੇ ਵਿੱਚ ਜਿਹੜਾ ਇਹ ਵਿਰੋਧ ਕੀਤਾ। ਸੋ ਕੁੱਲ ਮਿਲਾ ਕੇ ਇਹ ਸਾਰੇ ਹੀ ਅੱਜ ਜਿਹੜੇ ਅਹਿਮ ਫੈਸਲੇ ਆ, ਇਹ ਅੱਜ ਦੀ ਮੀਟਿੰਗ ਦੇ ਵਿੱਚ ਲਏ ਗਏ।